ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ YouTube channel ਤੇ। ਅੱਜ ਆਪਾਂ ਜਾ ਰਹੇ ਹਾਂ ਗੁਰਦੁਆਰਾ ਸਾਹਿਬ, ਮੱਸਿਆ ਦਾ ਦਿਨ ਆ ਅੱਜ ਤੇ ਆਪਾਂ ਤੁਰ ਕੇ ਹੀ ਜਾ ਰਹੇ ਹਾਂ। ਬਸ ਆਪਾਂ ਪਹੁੰਚਣ ਵਾਲੇ ਹੀ ਹਾਂ। ਘਰੋਂ ਤੁਰਿਆਂ ਨੂੰ ਆਪਾਂ ਹੋ ਗਿਆ ਦਸ ਪੰਦਰਾਂ ਮਿੰਟ। ਗਰਮੀ ਬਹੁਤ ਜ਼ਿਆਦਾ ਆ, ਮੀਂਹ ਪੈਣ ਨਾਲ ਹੋਰ ਵੀ ਜ਼ਿਆਦਾ ਗਰਮੀ ਹੋ ਗਈ। ਬਸ ਆਪਾਂ ਪਹੁੰਚਣ ਵਾਲੇ ਹਾਂ ਥੋੜ੍ਹੀ ਕੁ ਦੂਰ ਹੋਰ, ਫਿਰ ਆਪਾਂ ਤੁਹਾਨੂੰ ਉੱਥੇ ਜਾ ਕੇ ਮਿਲਦੇ ਹਾਂ। ਤੇ ਤੁਸੀਂ ਵੀਡੀਓ ਦੇ ਨਾਲ ਬਣੇ ਰਹੋ ਤੇ ਤੁਸੀਂ ਵੀ ਦਰਸ਼ਨ ਕਰਿਓ। ਟਾਹਲੀ ਸਾਹਿਬ ਜਾ ਰਹੇ ਹਾਂ ਆਪਾਂ। ਪਹੁੰਚ ਗਏ ਹਾਂ ਆਪਾਂ ਗੁਰਦੁਆਰਾ ਸਾਹਿਬ।
ਤੈਨੂੰ ਪਤਾ ਕਿ ਮੈਂ ਬੜਾ ਔਖਾ ਕੀਤਾ, ਬੜਾ ਇਹਨਾਂ ਨੂੰ ਦਹੀਂ ਦੇ ਨਾਲ ਧੋ ਕੇ ਔਰ ਤੇਲ ਲਾ ਲਾ ਕੇ ਬੜੇ ਸੋਹਣੇ ਕੇਸ ਖੜੇ ਕੀਤੇ ਹੋਏ ਆ। ਦੇਖੀ ਜਿਹੜੀ ਸਿੱਖੀ ਆ, ਉਹ ਕੇਸਾਂ ਸਵਾਸਾਂ ਦੇ ਨਾਲ ਨਾਲ ਹੋਈ ਆ। ਮੇਰੇ ਕੰਨਾਂ ਦੇ ਵਿੱਚ ਬਾਜ ਤੇਰੀ ਸ਼ਹੀਦੀ ਦੀ ਪੈ ਜਾਵੇ ਕਿ ਮੇਰੇ ਕੰਨਾਂ ਦੇ ਵਿੱਚ ਬਾਜ ਐ ਨਾ ਪਵੇ ਤੇ ਤੇਰਾ ਸਿੱਖ, ਤੇਰਾ ਪੁੱਤ ਸ਼ਹੀਦ ਹੋਣ ਤੋਂ ਬਚ ਗਿਆ। ਪੁੱਤ, ਮੇਰੇ ਕੰਨਾਂ ਦੇ ਬਾਜ ਆ ਪਈ ਚਾਹੀਦੀ ਆ।
ਸਿੰਘ ਜੀ ਸੁਣੀ ਗਏ, ਮਹਾਰਾਜ, ਕਿਤੇ ਆਪਣੇ ਸਿੱਖ ਨੂੰ ਹੁਣ ਸੋਝਣ ਨਾ ਦਿਓ। ਆਪਣੇ ਸਿੱਖ ਦੀ ਲੱਜਾ ਮਹਾਰਾਜ ਤੁਸਾਂ ਨੇ ਆਪ ਰੱਖਣੀ ਹੈ।
ਇੱਧਰ ਹੈਗਾ ਸਕੂਲ। ਜੀ, ਮੱਥਾ ਆਪਾਂ ਟੇਕ ਲਿਆ, ਹੁਣ ਆਪਾਂ ਜਾ ਰਹੇ ਹਾਂ ਘਰ ਨੂੰ ਵਾਪਸ। ਥੋੜਾ ਬਹੁਤ ਇੱਥੋਂ ਦੇਖਦੇ ਹਾਂ, ਸਮਾਨ ਖਰੀਦਦੇ ਹਾਂ। ਸੰਗਤ ਆ ਵੀ ਰਹੀ ਹੈ, ਜਾ ਵੀ ਰਹੀ ਹੈ। ਇੱਥੇ ਜ਼ਿਆਦਾਤਰ ਸੰਗਤ ਬੇ- ਹਨਾ ਥੋੜਾ ਟਾਈਮ ਚੌਂਕੀ ਭਰ ਕੇ ਚਲੇ ਜਾਂਦੇ ਆ, ਜਾਣੀ ਕਿ ਆਉਂਦੇ ਜਾਂਦੇ ਰਹਿੰਦੇ ਆ, ਜ਼ਿਆਦਾ ਟਾਈਮ ਨਹੀਂ ਰਹਿੰਦੇ। ਤੇ ਗਰਮੀ ਬਹੁਤ ਜ਼ਿਆਦਾ, ਤਾਂ ਕਰਕੇ ਲੋਕ ਸਾਜਰੇ ਸਾਜਰੇ ਮੱਥਾ ਟੇਕਣ ਆਉਂਦੇ ਆ। ਚਲੋ ਜੀ, ਠੀਕ ਆ, ਬਾਏ। ਹੁਣ ਆਪਾਂ ਜਾਂਦੇ ਹਾਂ ਘਰ ਨੂੰ ਤੁਰ ਕੇ। ਬੈਠੇ ਆ, ਉਡੀਕਦੇ ਪਏ ਆ, ਰਿਕਸ਼ਾ ਆਊਗਾ। ਆਪਾਂ ਤਾਂ ਤੁਰ ਕੇ ਹੀ ਜਾਵਾਂਗੇ।